ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੁਸੀਂ ਦੇਖ ਰਹੇ ਹੋ YouTube channel ਤੇ Facebook page Prince Hirke Wala। ਅੱਜ ਆਪਾਂ ਇੱਕ ਅਹਿਮ ਮੁੱਦੇ ਤੇ ਗੱਲ ਕਰਦੇ ਹਾਂ। ਜਦੋਂ ਵੀ ਆਪਣੇ ਦਰਿਆਵਾਂ 'ਚ ਪਾਣੀ ਆਉਂਦਾ ਜਾਂ ਕਿਤੇ ਵੀ ਫਲੱਡ ਆਉਂਦਾ, ਇੱਕ ਗੱਲ ਜ਼ਰੂਰ ਸੁਣਨ ਨੂੰ ਮਿਲਦੀ ਹੈ ਕਿ ਅੱਜ ਉਹ ਨਦੀ 'ਚੋਂ ਇੰਨੇ ਕਿਊਸਿਕ ਪਾਣੀ ਛੱਡਤਾ, ਸਤਲੁਜ 'ਚ ਇੰਨੇ ਕਿਊਸਿਕ ਪਾਣੀ ਛੱਡਤਾ, ਘੱਗਰ 'ਚ ਇੰਨੇ, ਮਾਰਕੰਡਾ, ਬਿਆਸ, ਕੋਈ ਵੀ ਜਿਹੜਾ ਦਰਿਆ ਨਦੀ ਹੁੰਦੀ ਹੈ ਨਾ ਜਾਂ ਨਹਿਰਾਂ, ਉਹ 'ਚ ਆਪਾਂ ਨੂੰ ਮੇਜ਼ਰਮੈਂਟ ਨਾਂ ਦੀ ਚੀਜ਼ ਸੁਣਨ ਨੂੰ ਮਿਲਦੀ ਕਿ ਇੰਨੇ ਕਿਊਸਿਕ ਛੱਡਤਾ। ਹੁਣ ਉਹਦੀ ਗੱਲ ਕਰਦੇ ਹਾਂ, ਕਿਊਸਿਕ ਹੁੰਦਾ ਕਿੰਨਾ ਕੁ, ਉਹ ਕਿਵੇਂ ਮਾਇਨੇ ਰੱਖਦਾ। ਇਹ ਵੀ ਨਹੀਂ ਕਹਿ ਸਕਦੇ 1 ਕਿਊਸਿਕ ਛੱਡਤਾ ਕਿ ਉਹ ਪੂਰੀ 1 ਕਿਊਸਿਕ ਛੱਡਤਾ। ਜਿਵੇਂ ਮੰਨ ਲਓ 1 ਕਿਊਸਿਕ 'ਚ 50 ਲੀਟਰ ਪਾਣੀ ਆ ਤਾਂ ਉਹ 1 ਕਿਊਸਿਕ ਛੱਡਤਾ, ਤੇ ਹੁਣ ਉਹਨੂੰ ਮਿਣਾਂਗੇ ਕਿਵੇਂ, ਹਨਾ, ਆਪਾਂ ਕਿੰਨਾ ਕਹਾਂਗੇ ਕਿ ਉਹ ਕਿੰਨਾ ਹੁੰਦਾ, ਉਹਦੇ ਬਾਰੇ ਗੱਲ ਕਰਦੇ ਹਾਂ। ਇਹ ਧਿਆਨ ਨਾਲ ਦੇਖਣ ਵਾਲੀ ਵੀਡੀਓ, ਕਿਉਂਕਿ ਇਹਦੇ ਵਿੱਚ ਥੋੜ੍ਹੀ ਜਿਹੀਆਂ ਉਲਝਾਵੀਆਂ ਗੱਲਾਂ ਹੁੰਦੀਆਂ ਨੇ, ਜੋ ਕਿ ਤੁਸੀਂ ਮਾੜਾ ਜਿਹਾ ਨੋਟ ਕਰ ਲਿਓ ਜਾਂ ਤੁਸੀਂ ਇੱਕ ਵਾਰੀ ਯਾਦ ਕਰ ਲਿਓ, ਹਨਾ। ਹੁਣ ਮੈਂ ਪੱਕੀ ਪੱਕੀ ਗੱਲ ਦੱਸੂੰਗਾ, ਇੱਕ 'ਚ ਕਿੰਨਾ ਕੁ ਹੁੰਦਾ, ਕਿਵੇਂ ਕੁਛ ਹੁੰਦਾ, ਇਹ ਤੁਹਾਨੂੰ ਸਾਰੀ ਡਿਟੇਲ ਨਾਲ ਸ਼ੁਰੂ ਕਰਦੇ ਹਾਂ ਆਪਾਂ। ਹੁਣ ਆਪਾਂ ਗੱਲ ਕਰਦੇ ਹਾਂ ਸਾਰਿਆਂ ਤੋਂ ਪਹਿਲਾਂ ਕਿ ਇੱਕ ਬੇਸਿਕ ਜਿਹਾ ਕਨਸੈਪਟ ਹੁੰਦਾ ਕਿਊਸਿਕ। ਕਿਊਸਿਕ 'ਚ ਪਾਣੀ ਕਿੰਨਾ ਹੁੰਦਾ ਜੀ? ਮੈਂ ਤੁਹਾਨੂੰ ਆਖਾਂ ਭਈ ਇੱਕ ਹੁਣ ਆਪਾਂ ਨੂੰ ਅਕਸਰ ਸੁਣਨ ਨੂੰ ਮਿਲਦਾ ਕਿ ਉੱਧਰ 1 ਕਿਊਸਿਕ ਪਾਣੀ ਛੱਡਿਆ ਗਿਆ, ਉੱਧਰ 1 ਕਿਊਸਿਕ ਛੱਡਿਆ ਗਿਆ, ਹਨਾ। ਹੁਣ ਮੈਂ ਪਹਿਲਾਂ ਤੁਹਾਨੂੰ ਐਂ ਵੀ ਦੱਸਦਾ, ਜਿਵੇਂ ਸਤਲੁਜ, ਭਾਖੜਾ, ਨੰਗਲ ਗੋਬਿੰਦ ਸਾਗਰ ਤੋਂ ਕੰਟਰੋਲ ਹੁੰਦੀ ਹੈ ਨਾ, ਜਿਹੜੀ ਭਾਖੜਾ ਨਹਿਰ ਆਉਂਦੀ ਹੈ ਜਾਂ ਆਪਣੀ ਆਉਂਦੀ ਹੈ ਸਤਲੁਜ, ਭਾਖੜਾ ਗੋਬਿੰਦ ਸਾਗਰ ਤੋਂ ਕੰਟਰੋਲ ਹੁੰਦੀ ਹੈ। ਗੋਬਿੰਦ ਸਾਗਰ ਬਹੁਤ ਵੱਡੀ ਲੇਕ ਆ, ਲਗਭਗ 61,000 ਕਿੱਲੇ 'ਚ ਹੈਗੀ ਤੇ 142 ਫੁੱਟ ਉੱਚੀ, ਉਹ 'ਚ ਪਾਣੀ ਸਟੋਰ ਹੁੰਦਾ ਨਾ। ਜਿਵੇਂ 61,000 ਕਿੱਲੇ ਦੇ ਬਾਊਂਡਰੀ ਮਾਰ ਕੇ 142 ਫੁੱਟ ਉੱਚਾ ਕਰ ਲਈਏ, ਉਹਦੇ ਵਿੱਚ ਪਾਣੀ ਖੜਾ ਦਈਏ। ਇਹ ਰੋਪੜ ਤੋਂ ਹਰੀਕੇ ਤੱਕ ਦੀ ਆ ਗਈ। ਇਹਦੇ ਵਿੱਚ ਲਗਭਗ 2 ਲੱਖ ਕਿਊਸਿਕ ਪਾਣੀ ਮੈਨੇਜ ਹੁੰਦਾ ਗਾ, ਮਤਲਬ ਇੰਨਾ ਕੁ ਪਾਣੀ ਮੈਨੇਜ ਕਰ ਸਕਦੇ ਹਾਂ। ਇਹ ਤੋਂ ਬਾਅਦ ਓਵਰਫਲੋ ਵਾਲੀ ਹੋ ਜਾਂਦੀ ਹੈ। ਜਿਵੇਂ ਰਾਵੀ 'ਚ ਵੀ 2 ਕੁ ਲੱਖ ਕਿਊਸਿਕ ਦੀ ਰੇਂਜ ਹੈਗੀ ਹੈਗੀ। ਤੇ ਇਹ ਨਾ ਕੋਈ ਕਨਫਰਮ ਨਹੀਂ ਹੁੰਦਾ, ਕਦੇ ਵੀ ਨਹੀਂ ਕਨਫਰਮ ਹੁੰਦਾ ਕਿ ਇਹ 'ਚ ਕਿੰਨਾ ਪਾਣੀ ਚੱਲ ਰਿਹਾ, ਪਰ ਇੱਕ ਅੰਦਾਜ਼ਾ ਹੁੰਦਾ ਕਿ ਜਦੋਂ ਛੱਡਦੇ ਆ ਉੱਥੋਂ ਜ਼ਰੂਰ ਕਨਫਰਮ ਹੁੰਦਾ ਕਿ ਇੰਨਾ ਪਾਣੀ ਅਸੀਂ ਛੱਡ ਦਿੱਤਾ ਗਾ। ਉਹੀ ਮੈਂ ਤੁਹਾਨੂੰ ਸਮਝਾਉਣਾ ਗਾ ਹੌਲੀ ਹੌਲੀ। ਇਹ 'ਚ ਦੋ ਤਿੰਨ ਚੀਜ਼ਾਂ ਤੁਸੀਂ ਮਾੜਾ ਜਿਹਾ ਨੋਟ ਕਰ ਲਿਓ। ਇੱਕ ਤਾਂ ਹੁੰਦਾ TMC ਤੇ ਇੱਕ ਹੁੰਦਾ, ਕੀ ਹੁੰਦਾ, ਗੀਗਾ ਲੀਟਰ, ਮਤਲਬ GL ਕਹਿ ਦਿੰਦੇ ਨੇ, ਗੀਗਾ ਲੀਟਰ। ਉਹ 'ਚ ਵੀ ਮੈਂ ਤੁਹਾਨੂੰ ਦੱਸੂ ਕਿੰਨਾ ਪਾਣੀ ਹੁੰਦਾ ਗਾ। ਤੇ ਹੁਣ ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਨਾ, ਥੋੜ੍ਹੀ ਜਿਹੀ ਆਪਾਂ ਜ਼ਿਆਦਾ ਨਹੀਂ ਉਲਝਾਉਂਦੇ ਤੁਹਾਨੂੰ। ਹੁਣ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ, ਕਿਊਸਿਕ ਕਿਵੇਂ ਮਿਣੀਏ ਆਪਾਂ। ਸਾਰਿਆਂ ਤੋਂ ਪਹਿਲਾਂ ਕੀ ਹੁੰਦਾ, ਜਿਹੜਾ 1 ਕਿਊਸਿਕ ਪਾਣੀ ਹੁੰਦਾ ਉਹ 'ਚ ਹੁੰਦਾ 28 ਲੀਟਰ। ਹੁਣ ਤੁਸੀਂ 28 ਲੀਟਰ ਇਹ ਨਾ ਸਮਝਿਓ ਕਿ 28 ਲੀਟਰ ਉਹ 'ਚ ਪਾਣੀ ਹੋ ਗਿਆ, 1 ਕਿਊਸਿਕ 2 ਕਿਊਸਿਕ ਦਾ ਹੋ ਗਿਆ, 30 ਤੇ 30 60, 66 ਲੀਟਰ, 66 ਦਾ 56 ਲੀਟਰ, ਇੱਦਾਂ ਨਹੀਂ ਹੁੰਦਾ। ਹੁਣ 1 ਕਿਊਸਿਕ 'ਚ ਜਿਹੜਾ ਮੈਂ ਤੁਹਾਨੂੰ ਦੱਸਿਆ 28 ਲੀਟਰ ਪਰ ਸਕਿੰਟ। ਹੁਣ ਐਂ ਲਾ ਲਓ ਤੁਸੀਂ, ਉਰੋਂ ਦੀ ਪਾਣੀ ਟੱਪ ਰਿਹਾ 1 ਲੀਟਰ, ਇੱਕ ਸਕਿੰਟ 'ਚ 1 ਕਿਊਸਿਕ ਟੱਪ ਗਿਆ, ਮਤਲਬ 28 ਲੀਟਰ ਟੱਪ ਗਿਆ। ਜੇ ਉਹ 2 ਸਕਿੰਟ ਤੱਕ ਚੱਲੂਗਾ ਨਾ, ਓਨੀ ਜਗ੍ਹਾ 'ਚ ਪਾਣੀ, ਐਂ ਲਾ ਲਓ 10 ਇੰਚੀ ਪਾਈਪ 'ਚੋਂ 1 ਕਿਊਸਿਕ ਪਾਣੀ ਟੱਪਦਾ ਪਰ ਸਕਿੰਟ, ਮਤਲਬ ਉਹ 'ਚ 1 ਸਕਿੰਟ 'ਚ 28 ਲੀਟਰ ਪਾਣੀ ਟੱਪੀ ਜਾਂਦਾ ਹੈ ਨਾ। ਉਹਦੀ ਕਪੈਸਿਟੀ, ਮੈਕਸੀਮਮ ਕਪੈਸਿਟੀ ਚੱਲੀ ਜਾਂਦੀ 1 ਸਕਿੰਟ 'ਚ 28 ਲੀਟਰ ਪਾਣੀ ਟਪਾਉਣ ਦੀ, ਤਾਂ ਉਹ 1 ਕਿਊਸਿਕ ਬਣੂਗਾ।
ਜੇ ਮੰਨ ਕੇ ਚੱਲੋ ਪਰ ਸਕਿੰਟ ਬਣੂਗਾ ਨਾ, ਜੇ ਆਪਾਂ 2 ਸਕਿੰਟ 'ਚ ਉਹ 56 ਲੀਟਰ ਟਪਾਊਗਾ, 3 ਸਕਿੰਟ 'ਚ ਐਂ 28 28 ਐਡ ਹੁੰਦਾ ਜਾਊਗਾ। ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਜੇ 1 ਕਿਊਸਿਕ ਪਰ ਸਕਿੰਟ ਦੇ ਹਿਸਾਬ ਨਾਲ ਹੀ ਮੇਜਰ ਹੁੰਦਾ ਹਨਾ। ਹੁਣ ਜਦੋਂ ਉੱਥੇ ਪਾਣੀ ਛੱਡਦੇ ਆ, ਉਹ ਐਂ ਨਹੀਂ ਕਹਿੰਦੇ ਮੈਂ 1 ਕਿਊਸਿਕ ਛੱਡਤਾ, ਉਹ ਦੱਸਣਗੇ ਜਿਵੇਂ 10,000 ਕਿਊਸਿਕ ਛੱਡਿਆ ਪਾਣੀ 1 ਘੰਟੇ ਲਈ, ਠੀਕ ਆ, ਐਂ ਦੱਸਦੇ ਹੋਣਗੇ। ਹੁਣ ਆਪਾਂ ਟਾਈਮ ਦੇ ਨਾਲ ਤੁਹਾਨੂੰ ਦੱਸਦੇ ਹਾਂ ਜੀ ਕਿੰਨਾ ਪਾਣੀ ਬਣ ਜੂਗਾ। ਜੇ ਆਪਾਂ 1 ਮਿੰਟ ਛੱਡ ਦਿਆਂਗੇ ਤਾਂ 1.70 ਮਿਲੀਅਨ ਲੀਟਰ ਪਰ 1000 ਕਿਊਸਿਕ ਲਈ, ਸੌਰੀ, ਮਤਲਬ ਪਰ 1000 ਕਿਊਸਿਕ ਲਈ 28.3 ਲੀਟਰ ਪਰ ਮਿੰਟ ਦੇ ਹਿਸਾਬ ਨਾਲ ਚੱਲੂਗਾ ਹਨਾ। ਜਿਵੇਂ 1000 ਆਪਾਂ ਕਿਊਸਿਕ ਪਾਣੀ ਛਡਾਇਆ, ਪਿੱਛੋਂ ਉਹਨਾਂ ਨੂੰ ਕਹਤਾ 1000 ਕਿਊਸਿਕ ਪਾਣੀ ਛੱਡ ਦਿਓ, 1 ਮਿੰਟ ਲਈ ਛੱਡ ਦਿਓ, ਉਹ ਕਿੰਨਾ ਬਣੂਗਾ? 1.70 ਮਿਲੀਅਨ। 1.70 ਮਿਲੀਅਨ, ਕਿਉਂਕਿ 17 ਲੱਖ ਲੀਟਰ 1 ਮਿੰਟ 'ਚ ਟੱਪੂਗਾ ਜੇ 1000 ਕਿਊਸਿਕ ਪਾਣੀ ਛੱਡਿਆ। ਮਾੜਾ ਇਸ ਨੂੰ ਹੋਰ ਈਜ਼ੀ ਕਰ ਦਿੰਦਾ। ਉਹ ਮੈਂ ਪਿੱਛੋਂ ਉਹਨਾਂ ਨੂੰ ਆਰਡਰ ਦਿੱਤਾ ਕਿ 1000 ਕਿਊਸਿਕ ਪਾਣੀ ਛੱਡ ਦਿਓ 1 ਮਿੰਟ ਲਈ, ਤਾਂ ਉਹਦਾ ਕੀ ਬਣਿਆ? 17 ਲੱਖ ਲੀਟਰ। ਇੱਦਾਂ ਹਿਸਾਬ ਲਾ ਲਿਓ ਤੁਸੀਂ। ਇਹ ਘੰਟਿਆਂ ਦੇ ਹਿਸਾਬ 'ਤੇ ਮੇਜਰ ਕਰਨਾ ਹੁੰਦਾ, ਸਕਿੰਟਾਂ ਦੇ ਹਿਸਾਬ 'ਤੇ ਮੇਜਰ ਕਰਨਾ ਹੁੰਦਾ, ਇਕੱਲੇ ਕਿਊਸਿਕਾਂ ਦੇ ਹਿਸਾਬ 'ਤੇ ਮੇਜਰ ਨਹੀਂ ਹੁੰਦੀ ਇਹ ਚੀਜ਼। ਹੁਣ ਜਿਵੇਂ ਆਪਾਂ ਉਹੀ ਚੀਜ਼ ਆਪਾਂ ਆਖੀਏ ਇੱਕ ਦਿਨ, ਮਤਲਬ 24 ਘੰਟੇ ਪਰ 1 ਕਿਊਸਿਕ ਪਾਣੀ ਛੱਡ ਦਿਓ ਹੈ ਨਾ, 24 ਘੰਟੇ 1 ਕਿਊਸਿਕ ਪਾਣੀ ਛੱਡੀ ਰੱਖੋ, 2.48 ml ਪਰ ਡੇ, 24.48 ਲੱਖ ਲੀਟਰ ਹੋ ਜਾਊਗਾ। ਫਿਰ ਵੀ ਜੇ 1 ਕਿਊਸਿਕ ਪਾਣੀ ਛਡਾਈਏ ਇੱਕ ਦਿਨ ਦੇ ਲਈ, 24 ਲੱਖ 48.48 ਲੀਟਰ ਪਾਣੀ ਪਹੁੰਚ ਜੂ 1 ਕਿਊਸਿਕ ਦਾ। ਹੁਣ ਇਹੀ ਚੀਜ਼ਾਂ ਸਮਝਣ ਵਾਲੀਆਂ ਹੁੰਦੀਆਂ ਨੇ, ਇਹੀ ਚੀਜ਼ਾਂ ਮਤਲਬ ਐਗਜ਼ੈਕਟ ਪਾਣੀ ਤੁਹਾਨੂੰ ਕੋਈ ਵੀ ਨਹੀਂ ਦੱਸ ਸਕਦਾ ਉਹ ਦਰਿਆ 'ਚ ਕਿੰਨਾ ਪਾਣੀ ਹੈ ਨਾ। ਇਹਦੇ ਲਈ ਸਮਝਣਾ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ, ਕਿਉਂਕਿ ਦਰਿਆ ਜਿਹੜਾ ਹੁੰਦਾ ਉੱਬੜ ਖਾਬੜ ਹੁੰਦਾ, ਜਿਵੇਂ ਉਰੇ ਇੰਨਾ ਉੱਚਾ, ਉਰੇ ਇੰਨਾ ਉੱਚਾ, ਉਰੇ ਇੰਨਾ ਉੱਚਾ। ਪਾਣੀ ਦਾ ਮਤਲਬ ਮੇਜਰਮੈਂਟ ਕੱਢਣੀ ਸੌਖੀ, ਪਰ ਮੱਥਾ ਬਹੁਤ ਵੱਜਦਾ, ਉਹ ਅੱਜ ਤੱਕ ਕੋਈ ਕੱਢ ਹੀ ਨਹੀਂ ਸਕਿਆ। ਚਲੋ ਆਪਾਂ ਥੋੜ੍ਹੀ ਜਿਹੀ ਹੋਰ ਵਧਾ ਕੇ ਦੱਸਦੇ ਹਾਂ ਨਾ ਤੁਹਾਨੂੰ। ਮੰਨ ਕੇ ਚੱਲੋ 1000 ਕਿਊਸਿਕ ਤਾਂ ਕੌਣ ਛੱਡਦਾ ਹੁੰਦਾ ਪਾਣੀ, ਆਪਾਂ ਗੱਲ ਕਰਦੇ ਹਾਂ 10,000 ਕਿਊਸਿਕ ਦੀ। 10,000 ਕਿਊਸਿਕ ਜੇ ਆਪਾਂ ਕਹਿਣੇ ਕਿ ਪਾਣੀ ਛੱਡ ਦਿਓ ਹੈ ਨਾ, ਇਹ ਆਪਾਂ ਹਾਂ 24.48 ਗੀਗਾ ਲੀਟਰ ਪਰ ਡੇ ਹੋ ਗਿਆ। ਗੀਗਾ ਲੀਟਰ ਵੀ ਮੈਂ ਤੁਹਾਨੂੰ ਦੱਸੂਗਾ ਅੱਗੇ ਹੈ ਕਿ 1 ਗੀਗਾ ਲੀਟਰ 'ਚ ਕਿੰਨਾ ਹੁੰਦਾ ਹੈ ਨਾ। ਜਿਵੇਂ ਇਹ 10,000 'ਚ ਹੋ ਗਿਆ ਇੱਕ, ਮਤਲਬ 1 ਗੀਗਾ ਲੀਟਰ ਹੈ ਨਾ, ਅਤੇ 50,000 'ਚ ਹੋ ਗਿਆ 4.35 TMC, 122.4 giga litre per day equal to 1 TMC ਵੀ ਹੁੰਦਾ ਹੈ ਨਾ। ਮਤਲਬ ਇਹ ਤੁਹਾਨੂੰ ਸਮਝਣ ਵਾਲੀਆਂ ਚੀਜ਼ਾਂ ਹੈ ਨਹੀਂ, ਮੈਂ ਵੈਸੇ ਦੱਸ ਦਿੰਦਾ। ਮਤਲਬ ਟ੍ਰਿਲੀਅਨ ਹੁੰਦਾ ਗਾ, ਟ੍ਰਿਲੀਅਨ ਕਿਊਬਿਕ ਹੈ ਨਾ, ਅਤੇ ਗੀਗਾ ਲੀਟਰ ਹੁੰਦਾ, ਗੀਗਾ ਲੀਟਰ ਤਾਂ ਗੀਗਾ ਲੀਟਰ ਹੀ ਹੁੰਦਾ, GL ਅਤੇ DMC ਇਹ ਆਪਣੇ ਸਮਝਣ ਵਾਲੀ ਚੀਜ਼ਾਂ ਨਹੀਂ ਹੈਗੀਆਂ। ਆਪਾਂ ਨੂੰ ਸਿਰਫ ਜਿਹੜੀ ਸਮਝਣ ਵਾਲੀ ਚੀਜ਼ ਹੁੰਦੀ ਹੈ ਕਿਊਸਿਕ ਪਰ ਸਕਿੰਟ ਹੀ ਹੁੰਦੀ ਹੈ। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਹੈ ਨਾ ਕਿ ਕਿੰਨਾ ਕੁ ਪਾਣੀ ਦਰਿਆਵਾਂ 'ਚ ਤੁਰਿਆ ਫਿਰਦਾ ਹੈਗਾ।
ਮੈਂ ਤੁਹਾਨੂੰ ਕੁਛ ਕੁ ਚੀਜ਼ਾਂ ਹੋਰ ਦੱਸ ਦਿੰਦਾ ਗਾ, ਜਿਵੇਂ ਘੱਗਰ ਆ ਗਈ ਹੈ ਨਾ, ਇਹਦੀ ਜਿਹੜੀ ਡਿਜ਼ਾਈਨ ਹੈ, ਇਹਦੀ ਕਪੈਸਿਟੀ ਹੈ ਨਾ 12,000 ਕਿਊਸਿਕ ਆ, ਅਤੇ ਇਹਦੇ ਨਾਲ ਨਾਲ 30 ਤੋਂ ਲੈ ਕੇ 70,000 ਕਿਊਸਿਕ ਤੱਕ ਇਹ ਪਾਣੀ ਆਪਾਂ ਇਹ 'ਚ ਛੱਡ ਸਕਦੇ ਹੈਗੇ। ਅਤੇ ਇੰਨੇ ਇੰਨੀ ਕੁ ਹੁੰਦੀ ਹੈਗੀ ਨਾ ਉਹ, ਕਿਉਂਕਿ ਪਾਣੀ ਤੁਰਿਆ ਵੀ ਜਾਂਦਾ ਨਾ, ਖੜ੍ਹਾਉਣ ਵਾਲੀ ਹੋਵੇ ਫੇਰ ਤਾਂ ਆਪਾਂ ਅਲੱਗ ਹੀ ਚੀਜ਼ ਦੀ ਮੇਜਰਮੈਂਟ ਤੁਹਾਨੂੰ ਦੇ ਸਕੀਏ। ਮੈਂ ਕੁਛ ਕੁ ਹੋਰ ਵੀ ਪੜ੍ਹ ਲੈਂਦਾ ਹੈਗਾ, ਜੇ ਹਿਸਾਬ 'ਚ ਆਉਂਦੀ ਹੋਈ ਗੱਲ ਮੈਂ ਤੁਹਾਨੂੰ ਉਹ ਵੀ ਦੱਸੂਗਾ। ਪਰ ਜ਼ਿਆਦਾ ਇੰਨਾ ਉਲਝਣ ਵਾਲੀ ਕੋਈ ਚੀਜ਼ ਹੁੰਦੀ ਨਹੀਂ। ਹੁਣ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਨਾ, ਅਤੇ ਪਰ ਸਕਿੰਟ ਜੇ ਆਪਾਂ 15,000 ਕਿਊਸਿਕ ਕਹਿਣੇ ਆ, 15,000 ਕਿਊਸਿਕ ਪਾਣੀ ਛੱਡ ਦਿਓ, ਇੱਕ ਸਕਿੰਟ 'ਚ 15,000 ਕਿਊਸਿਕ 'ਚ 4,24,753 ਲੀਟਰ ਪਾਣੀ ਹੋਊਗਾ ਇੱਕ ਸਕਿੰਟ 'ਚ, ਜੇ ਆਪਾਂ 15,000 ਕਿਊਸਿਕ ਛੱਡੀਏ ਇੱਕ ਸਕਿੰਟ ਲਈ। ਅਤੇ ਜੇ ਆਪਾਂ ਜ਼ਿਆਦਾ ਲਈ ਛੱਡੀਏ, ਉਹ ਜ਼ਿਆਦਾ ਜ਼ਿਆਦਾ ਵਧੀ ਜਾਊਗਾ। ਜੇ ਆਪਾਂ ਛਡਾਉਣੇ ਹੈਗੇ, ਹਾਂ, ਗੀਗਾ ਲੀਟਰ, ਗੀਗਾ ਲੀਟਰ ਮੰਨ ਕੇ ਚੱਲੋ ਇੱਦਾਂ ਹੀ ਹੁੰਦਾ ਯਾਰ, ਕੁਛ ਕੁ ਨਾ ਜ਼ਿਆਦਾ ਉਹਨੂੰ ਮੇਚ ਕੇ ਬਣਾਈਆਂ ਜਾਂਦੀਆਂ ਨੇ। ਹੁਣ ਜਿਵੇਂ ਪਰ ਆਰ 1 ਪੁਆਇੰਟ ਗੀਗਾ ਲੀਟਰ, ਯਾਰ ਮੈਂ ਹੁਣ ਸਮਝ ਨਹੀਂ ਆ ਰਿਹਾ ਮੈਂ ਤੁਹਾਨੂੰ ਕਿਵੇਂ ਸਮਝਾਵਾਂ, ਤਾਂ ਕਰਕੇ ਨਾ ਆਪਾਂ ਇਹ ਵੀਡੀਓ ਬਾਹਲੀ ਲੈਂਥੀ ਨਹੀਂ ਕਰਦੇ, ਕਿਉਂਕਿ ਗੀਗਾ ਲੀਟਰ ਅਤੇ TMC ਥੋੜ੍ਹੀ ਜਿਹੀ ਓਫੀਸ਼ੀਅਲੀ ਉਹਨਾਂ ਨੂੰ ਜ਼ਿਆਦਾ ਕੰਮ ਦੇਊਗੀ ਹੈ ਨਾ। ਅਤੇ ਹੋ ਸਕਦਾ ਤੁਹਾਨੂੰ ਕਿਊਸਿਕ ਸਮਝ ਆ ਗਿਆ ਹੋਵੇ ਨਾ, ਕਿਊਸਿਕ 'ਚ ਕੀ ਚੀਜ਼ ਹੁੰਦੀ ਹੈ, ਕਿਵੇਂ ਮੇਜਰਮੈਂਟ ਹੁੰਦੀ ਹੈਗੀ। ਹੁਣ ਤੁਸੀਂ ਜਦੋਂ ਵੀ ਤੁਹਾਨੂੰ ਆਖੂਗਾ ਕੋਈ ਭਈ ਪਿੱਛੋਂ 15,000 ਕਿਊਸਿਕ ਪਾਣੀ ਛੱਡਤਾ ਇੱਕ ਘੰਟੇ ਲਈ, ਉਹ ਤੁਸੀਂ ਕਰ ਲਿਓ 15,000 ਨੂੰ ਪਹਿਲਾਂ ਤਾਂ ਕਰਿਓ ਤੁਸੀਂ 28 ਨਾਲ ਮਲਟੀਪਲਾਈ, 28 ਨਾਲ ਗੁਣਾ ਕਰਕੇ ਉਹ ਜਿੰਨਾ ਵੀ ਆਊਗਾ। ਹੁਣ ਇੱਕ ਘੰਟੇ 'ਚ ਕਿੰਨੇ ਸਕਿੰਟ ਹੁੰਦੇ ਹੈਗੇ ਉਹ ਦੇਖ ਲਿਓ ਤੁਸੀਂ, ਇੱਕ ਘੰਟੇ 'ਚ ਲਗਭਗ 3600 ਸਕਿੰਟ ਹੁੰਦਾ ਮੇਰੇ ਹਿਸਾਬ ਨਾਲ। 3600 ਨਾਲ ਗੁਣਾ ਕਰ ਦਿਓ, ਤੁਹਾਨੂੰ ਪਤਾ ਲੱਗ ਜੂ ਕਿੰਨੇ ਹਜ਼ਾਰਾਂ ਲੱਖਾਂ ਲੀਟਰ ਤੁਹਾਨੂੰ ਪਾਣੀ ਉਹ ਛੱਡਣਗੇ, ਅਤੇ ਤੁਸੀਂ ਉਹਦੇ ਹਿਸਾਬ ਨਾਲ ਸਾਵਧਾਨ ਹੋ ਜਿਓ। ਅਤੇ ਹੋ ਸਕਦਾ ਕਿਸਾਨ ਵੀਰਾਂ ਨੂੰ ਵੀਡੀਓ ਸਮਝ ਵੀ ਆਈ ਹੋਵੇ। ਮੈਨੂੰ ਵੀ ਲੱਗਦਾ ਥੋੜ੍ਹੀ ਡਿਫੀਕਲਟ ਸੀ ਵੀਡੀਓ, ਕਿਉਂਕਿ ਜੇ ਮੈਂ ਤੁਹਾਨੂੰ ਇੱਕ ਵੀਡੀਓ 'ਚ ਦੱਸਾਂ ਨਾ TMC ਤੇ ਗੀਗਾ ਲੀਟਰ ਇਹ ਚੀਜ਼ ਸਮਝਾ ਦਿੰਦਾ, ਫਿਰ ਤੁਹਾਡੇ ਦਿਮਾਗ 'ਚ ਉੱਤੋਂ ਦੀ ਟੱਪਣਾ ਸੀ ਸਾਰਾ ਕੁਛ, ਕਿਉਂਕਿ ਸਮਝਣ ਲੱਗੇ ਮੇਰੀ ਦਿਮਾਗ 'ਚ ਉੱਤੋਂ ਦੀ ਟੱਪ ਗਿਆ ਸੀਗਾ, ਅਤੇ ਸਮਝਾਉਣ ਲੱਗੇ ਤਾਂ ਜ਼ਰੂਰੀ ਟੱਪਿਆ ਹੋਊ ਮੇਰੇ। ਅਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ। ਧੰਨਵਾਦ ਸਾਰਿਆਂ ਦਾ।